ਤੇ ਅੱਜ ਦਾ ਜੋ ਸੀ ਸੀ ਹੈਗੀ ਆ ਸਾਡੇ ਵੱਲੋਂ ਅੱਜ ਕਾਲ ਕੀਤੀ ਗਈ ਹੈ ਪਸਨਲੀ ਮੇਰੇ ਵੱਲੋਂ ਤੇ ਬਿਫੋਰ ਆਈ ਸਟਾਰਟ ਇੱਕ ਬਰੀਫ ਇੰਟਰੋਡਕਸ਼ਨ ਤੁਹਾਨੂੰ ਕੁਝ ਜਾਣਿਆ ਜਾਣੇ ਦੇ ਛੱਟ ਪਸ ਕੁਝ ਮੈਨੂੰ ਲੱਗਦਾ ਕਿ ਇਹ ਫੇਸਸ ਨੇ ਤੇ ਜੇ ਮੈਂ profession ਦੀ ਮੈਂ ਗੱਲ ਕਰਾਂ ਆਪਣੇ profession ਦੀ ਮੈਂ ਡਾਕਟਰ ਵੇ ਪ੍ਰੋਫੈਸਰ ਐਮ ਵੀ ਸਾਡੀ ਪਟਿਆਲੇ ਤੋਂ ਹੋਈ ਸੀ ਤੇ ਐਮ ਡੀ ਸਾਡੀ ਪੀ ਜੇ ਚੰਡੀਗੜ੍ਹ ਤੋਂ ਹੋਈ ਸੀ ਐਂਡ ਇਨ ਬਿਟਵੀਨ ਸੋਮ ਸੁਪਰ ਸਪੈਸ਼ਲਟੀ ਲਈ ਵੀ ਜਾਣਾ ਪਿਆ ਤੇ ਜੇ ਜਦੋਂ ਅਸੀਂ ਮੈਂ ਹੁਣ ਪੋਲਿਟਿਕਲ ਕੈਰੀਅਰ ਦੀ ਮੈਂ ਗੱਲ ਕਰਾ ਆਪਣੀ ਤੇ ਸਾਡੀ ਆਵਾਜ਼ੀ ਪਾਰਟੀ ਦਿਸ ਇਜ਼ ਮਾਈ ਫਰਸਟ ਮਦਰ ਪਾਰਟੀ ਫਿਰ ਇਨ ਪਾਰਟੀ ਤੇ ਅਸੀਂ ਤਕਰੀਬਨ 213 ਇਸ ਪਾਰਟੀ ਨਾਲ ਅਸੀਂ ਜੁੜੇ ਹੋਏ ਨੇ ਤੇ ਪਾਰਟੀ ਸੇਵਾ ਲਈ ਪਾਰਟੀ ਦੇ ਤਰੱਕੀ ਲਈ ਅਸੀਂ ਕੰਮ ਕਰ ਰਹੇ ਆਂ ਆ ਤੇ 17 ਚ ਵੀ ਅਸੀਂ ਇਲੈਕਸ਼ਨ ਲੜੀ ਸੀ ਵਿਧਾਨ ਸਭਾ ਦੀ ਹਲਕਾ ਸ਼ਾਮਪੁਰਾ ਸੀ ਤੋਂ ਪੰਜਾਬ ਵਿਧਾਨ ਸਭਾ ਦੀ ਪੁੰਨੀਚੀ ਵੀ ਸਾਡੀ ਸੇਵਾ ਲੱਗੀ ਪਾਰਟੀ ਵੱਲੋਂ ਲੋਕ ਸਰਵਾਸ਼ਾਰ ਪਰ ਲੜਨੀ ਤੇ 22 ਚ ਵੀ ਅਸੀਂ ਸ਼ਿਰ ਸਾਨੂੰ ਪਾਰਟੀ ਨੇ ਸੇਵਾ ਦਾ ਮੌਕਾ ਦਿੱਤਾ ਸ਼ਾਮਪੁਰਾ ਸੀ ਹਲਕਾ ਵਿਧਾਨ ਸਭਾ ਤੋਂ ਅਸੀਂ ਇਲੈਕਸ਼ਨ ਲੜੀ ਸੀ ਤੇ ਮੇਰਾ ਪੂਰਾ ਨਾਮ ਬਕਰ ਜੋਸੀ ਬਦਨਵਰਦਨ ਪਰਿਵਾਰ ਚੋਂ ਅਸੀਂ ਹੈਗੇ ਆਪਾਂ ਤੇ ਸ਼ੁਰੂ ਤੋਂ ਹੀ ਮਿਹਨਤ ਤੇ ਇਮਾਨਦਾਰੀ ਨਾਲ ਸੀ ਕੰਮ ਕੀਤਾ ਚਾਹ ਪ੍ਰੋਫੈਸ਼ਨ ਦੀ ਗੱਲ ਕਰ ਲਈਏ ਚਾਹ ਪੋਲੀਟੀਕਲ ਦੀ ਗੱਲ ਕਰ ਲਈਏ ਆਪਾਂ ਤੇ ਤਕਰੀਬਨ 20-22 ਸਾਲ ਹੋ ਗਏ ਮੰਨੂ ਉਥੇ ਸ਼ਹਿਰਪੁਰ ਆਪਣਾ ਹਸਪੀਟਲ ਚਲਾਉਂਦੇ ਹੋਏ ਰਵਜੋਤ ਹਸਪੀਟਲ cardiac center ਤੇ ਇੰਡੀਅਰ ਦੀ ਬਰੀ ਪ੍ਰੈਕਟਿਸ ਹੋਈ ਆ ਵੀ ਤੁਸੀਂ ਪੁੱਛ ਵੀ ਸਕਦੇ ਹੋ ਕਿ ਕਿਹੋ ਜਿਹਾ ਸਾਡਾ ਉੱਥੇ ਜ਼ਰਦਾਰ ਆ ਕਿਹੋ ਜਿਹਾ ਰਸੂਖ ਹੈਗਾ ਤੇ ਜਿਹੜੀ ਹੁਣ ਅਸੀਂ ਆਪਾਂ ਮੇਲਬੁੱਧ ਦੇ ਅਸੀਂ ਆਪਾਂ ਆਈਏ ਆਪਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਥੀਅਰ ਲੈਚਰ ਜਿ세 ਜਿਹੜੀ ਲੁਧਿਆਣਾ ਇਲੈਕਸ਼ਨ ਅਸੀਂ ਪਹੁੰਚ ਚੁੱਕੇ ਆ ਤੇ ਕੰਪੇਨ ਵੀ ਬੰਦ ਹੋ ਚੁਕੀ ਆ ਤੇ ਮੈਂ ਪੈਨਿੰਗ ਦੀ ਗੱਲ ਕਰੂੰਗਾ ਮੈਂ ਜਦੋਂ ਕੈਂਪੇਨ ਬੰਦ ਹੋਣ ਲੱਗੀ ਜਿਸ ਕੈਂਪੇਨ ਬੰਦ ਹੋਈ ਤੇ ਉਸੇ ਦਿਨ ਹੀ ਇੱਕ ਕੁਝ ਫੋਟੋਗ੍ਰਾਫਸ ਕੁਝ ਮੈਸੇजेस ਸੋਸ਼ਲ ਮੀਡੀਆ ਤੇ ਸਰਪਰੇਟ ਹੋਏ ਤੇ ਜਦੋਂ ਅਸੀਂ ਦੇਖਿਆ ਬੜਾ ਮਨ ਨੂੰ ਤੱਕਾ ਲੱਗਿਆ ਬੜਾ ਮਨ ਖਰਾਬ ਹੋਇਆ ਦੁਖੀ ਹੋਇਆ ਤੇ ਜਿਹੜੇ ਸਾਡੇ ਜਾਣਕਾਰ ਵੀ ਸਿਹਰੇ ਨਿੱਜੀ ਜਾਣਕਾਰ ਤੇ ਜਦੋਂ ਉਹਨਾਂ ਨੂੰ ਉਹ ਉਹਨਾਂ ਤੱਕ ਗੱਲ ਪਹੁੰਚੀ ਤੇ ਉਹ ਵੀ ਕਾਫੀ ਬੁਝੀ ਮਹਿਸੂਸ ਹੋਇਆ ਤੇ ਮੈਂ ਦਲਕੁਰਮਾ ਕੀ ਇਰੈਵਲੈਂਟ ਪਾਰਟੀ ਉਹਨਰੇ ਇਰੈਵਲੈਂਟ ਲੀਡਰ ਇੱਕ ਇਰੈਲਵੈਂਟ ਇੱਕ ਇਸ਼ੂ ਜੋ ਉਹਨਾਂ ਨੇ ਚੱਕਿਆ ਹੈਗਾ ਲક્ષਣ ਦੀ ਤਾਰੀਖ ਨੂੰ ਦੇਖਦੇ ਹੋਏ ਆਮਾਦੀ ਪਾਰਟੀ ਦੀ ਜਿਹੜੀ ਉੱਥੋਂ ਇੱਕ ਇੱਕ ਵੱਡੀ ਮੂਵੀ ਨਾ ਸੀ ਜਿੱਤ ਪ੍ਰਾਪਤ ਕਰਨ ਜਾ ਰਹੇ ਆਪਾਂ 23 ਜੂਨ ਨੂੰ ਸੰਦੀਪ ਰੋਹਾ ਜੀ ਦੇ ਹੱਕ ਵਿੱਚ ਉਹਨੂੰ ਦੇਖਦੇ ਹੋਏ ਇੱਕ ਮੇਰੇ ਤੇ ਇੱਕ ਨਿੱਜੀ ਕਹਿ ਸਕਦੇ ਇੱਕ ਪੋਲੀਟਿਕਲੀ ਕਹਿ ਸਕਦੇ ਇੱਕ ਜਮਾਇ ਕਹਾਂਗਾ ਕਿ ਇੱਕ ਧਰਨੀ ਕਹਿ ਸਕਦੇ ਆਪਾਂ ਜੋ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹ ਤੁਹਾਡੇ ਸਾਰੇ ਦੇ ਸਾਹਮਣੇ ਆ ਤੇ ਜਿਹੜੇ ਸ਼ਖਸ ਵਲੋਂ ਇਹ ਕੋਸ਼ਿਸ਼ ਕੀਤੀ ਗਈ ਉਹਨਾਂ ਵੱਲੋਂ ਪਹਿਲਾ ਹੀ ਆਪਣੀ ਸਰਕਾਰ ਰਹਿੰਦੇ ਹੋਏ ਐਸਸੀ ਪਾਈਚਾਰੇ ਤੇ ਦਲਿਤ ਪਾਈਚਾਰੇ ਤੇ ਕਾਫੀ ਤਸ਼ੱਦਦ ਕੀਤੀ ਗਈ ਤੇ ਹੁਣ ਜਦੋਂ ਉਹਨਾਂ ਦੇ ਹੱਥ ਪਰਲੇ ਕੁਝ ਨਹੀਂ ਹੈਗਾ ਸੜੀ ਆਮ ਆਦੀ ਪਾਰਟੀ ਦੀ ਸਰਕਾਰ ਦੇ ਸਾਹਿਬ ਮੰਤਰੀ ਸਹਿਬਾਨ ਹੋ ਜੈ ਐਮਐਲਏ ਸਹਿਬਾਨ ਹੋ ਜੈ ਅਸੀਂ ਗੱਲ ਕਰ ਲਈ ਜੇ ਲਾਲਚੰਦ ਜੀ ਦੀ ਬਲਕਾਰ ਜੀ ਦੀ ਤੇ ਹੁਣ ਜੋ ਬੇਲੂ ਟਾਰਗੇਟ ਕੀਤਾ ਗਿਆ ਮੈਂ ਕਹੂੰਗਾ ਕਿ ਇਹ ਕਿ ਸੋਚੀ ਸਮਝੀ ਇੱਕ ਇੱਕ ਚਾਲ ਐਸੀ ਪਾਈਚਾਰਾ ਦੇ ਲੀਡਰਾਂ ਨੂੰ ਮੁਆਮਲੇ ਮੰਤਰੀ ਸਹਿਬਾਨਾ ਨੂੰ ਜਿੱਦਾਂ ਅਸੀਂ ਟਾਰਗੇਟ ਕਰਤੀ ਅਸੀਂ ਆਪਾਂ ਉਹਨਾਂ ਨੂੰ ਪਿੱਛੇ ਕਰ ਗਏ ਕਾਰਨ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਆਵਾਜ਼ ਦੀ ਪਾਰਟੀ ਪੂਰੇ ਪੰਜਾਬ ਵਿੱਚ ਐਸੀ ਭਾਈਚਾਰੇ ਦਰਜ ਭਾਈਚਾਰੇ ਨੂੰ ਨਾਲ ਲੈ ਕੇ ਚੱਲ ਰਹੀ ਹੈ ਜੇ ਅਸੀਂ ਗੱਲ ਕਰ ਲਈ ਏਜੀ ਵਿੱਚ ਏਜੀ ਆਫਿਸ ਵਿੱਚੋਂ ਜੋ ਰਾਖਾ ਕਰਮ ਕੀਤਾ ਗਿਆ ਫਿਰ ਉਹਨਾਂ ਦੀ ਰਿਟਰਨ ਵੀ ਕਟਾਈ ਗਈ ਇਹ ਬਰਦਾਸ਼ਤ ਨਹੀਂ ਹੋ ਰਿਹਾ ਉਹਨਾਂ ਕੋਲ ਕਿ ਇਹ ਕਿਉਂ ਅੱਗੇ ਰੁਬਾਦਰੇ ਵਿੱਚ ਕਿਉਂ ਤਰਤੀ ਕਾ ਦੇਣੀ ਤੇ ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਕਿ ਚੋਣ ਮੇਰੀ ਕੋਈ ਗੱਲ ਨਹੀਂ ਮੇਰਾ ਪੋਲੀਟੀਕਲ ਕੈਰੀਅਰ ਕੋਈ ਗੱਲ ਨਹੀਂ ਮੇਰਾ ਪਰਸਨਲ ਕੈਰੀਅਰ ਕੋਈ ਗੱਲ ਨਹੀਂ ਪਰ ਜੋ ਫੋਟੋ ਤੁਸੀਂ ਦੇਖੋਗੇ ਇੱਕ ਲੇਡੀ ਦਾ ਇੱਕ ਉਹਦੀ ਇੱਕ ਫੋਟੋ ਨੂੰ ਐਡਿਟ ਕਰਕੇ ਜੋ ਅੱਜਕੱਲ ਦੇ ਟੂਲਸ ਚੱਲ ਰਹੇ ਨੇ ਸਾਰੇ ਉਹ ਮੇਰੇ ਨਾਲ ਜੋੜਿਆ ਗਿਆ ਉਹ ਉਹ ਬੜੀ ਮੈਂ ਕਹੂੰਗਾ ਕਿ ਬੜੀ ਸ਼ਰਮਨਾਕ ਹੈਗੀ ਹੈ ਬੜੀ ਲੋ ਲੈਵਲ ਦੀ ਪੋਲਿਟਿਕਸ ਹੈਗੀ ਹੈ ਤੇ ਮੈਂ ਕਦੀ ਨਹੀਂ ਸੋਚਿਆ ਸੀਗਾ ਕਿ ਸਾਨੂੰ ਇਹੋ ਜਿਹੇ ਦਿਨ ਵੀ ਦੇਖਣੇ ਪੈਣਗੇ ਕਿ ਉਹ ਸ਼ਖਸ ਜਿਹਨੇ ਫੋਟੋ ਪਾਈ ਆ ਉਹ ਕਿਸ ਦੀ ਧੀ ਆ ਕਿਸ ਦੀ ਭੈਣ ਆ ਕਿਸ ਦੀ ਬਾਹ ਹੋਵੇਗੀ ਉਹ ਉਹਨੂੰ ਜਾਣਦੇ ਵੀ ਨਹੀਂ ਹੋਣਗੇ ਵੀ ਪੱਕੀ ਗੱਲ ਹੈਗੀ ਆ ਤੇ ਤੁਸੀਂ ਬੜੇ ਆਰਾਮ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਇਹਦਾ ਸਰਪ੍ਰੇਡ ਕਰਦੇ ਹੋ ਜਿਸ ਦਾ ਕਿਸੇ ਕੋ ਕੋ ਜਵਾਬ ਨਹੀਂ ਇਹ ਤੋਂ ਮਾਨ ਹੈਗਾ ਇਹ ਇੱਕ ਨारी ਜਾਤੀ ਦਾ ਔਰ ਆਜ਼ਾਦੀ ਦਾ ਉਸ ਸ਼ਖਸ ਦੀ ਇਹੋ ਜੀ ਮਾਨਸਿਕਤਾ ਹੋਏਗੀ ਜਿਹੜੇ ਆਪਣੇ ਆਪ ਨੂੰ ਇੱਕ ਵੱਡੇ ਲੀਡਰ ਕਹਿ ਲਾਂਦੇ ਨੇ ਆਪਣੇ ਆਪ ਨੂੰ ਜਰਨੈਲ ਕਹਿ ਲਾਂਦੇ ਨੇ ਆਪਣੇ ਆਪ ਨੂੰ ਆਪਣੇ ਆਪ ਨੂੰ ਬੜੇ ਸੂਝਵਾਨ ਤੇ ਸਮਝਦਾਰ ਕਹਿ ਲਾਂਦੇ ਨੇ ਆਪਣੇ ਆਪ ਨੂੰ ਅਖਵਾਉਂਦੇ ਨੇ ਤੇ ਜੇ ਉਹ ਆਪਣਾ ਉਹ ਸਮਝ ਦੇ ਦੇਖੀਏ ਤੇ ਇਹੋ ਜਿਹੇ ਫੋਟੋਸ ਪਾ ਕੇ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਖਾਸ ਕਰਕੇ ਲੇਡੀਆਂ ਯਾ ਔਰਤਾਨੀਆਂ ਜੇ ਉਹਨਾਂ ਦਾ ਰਾਜਨੀਤਿਕ ਕਦ ਚ ਵਾਧਾ ਹੁੰਦਾ ਆ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਮੋਬਾਰਕ ਦਿੰਦਾ। ਤੁਮ ਇਹੋ ਜੀਆਂ ਬਹੁਤ ਬਹੁਤ ਮੋਬਾਰਕ ਆ ਦਿੰਦਾ ਉਹਨਾਂ ਨੂੰ ਕਿਸ ਐਸ ਸੋਚ ਦੇ ਮਾਲਕ ਤੇ ਹੋ ਜਿਹੜੇ ਕਹਿ ਲਾਂਦੇ ਨੇ ਕਿ ਸਾਡੀ ਇਹ ਇਥੋਂ ਦੀ ਜ਼ੱਦੀ ਪਾਰਟੀ ਨੇ ਖੇਤਰੀ ਪਾਰਟੀ ਹੈ ਤੇ ਅਸੀਂ ਇਹੋ ਜਿਹਾ ਵਿਸਪਰ ਨਹੀਂ ਹੋ ਜਿਹਾ ਸਲਮਾਨ ਅਸੀਂ ਉਹਨਾਂ ਵਲੋਂ ਆਪਣੇ ਆਵਾਵਾ ਪੈਨਾਤੀਆਂ ਵਾਸਤੇ ਅਸੀਂ ਪਾਲਦੇ ਆਂ ਕੋਈ ਹੈ ਜਵਾਬ ਉਹਨਾਂ ਕੋਲ ਇਹ ਇਸ ਨਿਊਜ਼ ਦੇ ਨਾਲ ਮੈਂ ਕਹੂੰਗਾ ਕਿ ਬਹੁਤ ਵੱਡੀ ਥੇਸ ਪਹੁੰਚੀ ਆ ਔਰਤ ਜਾਤੀ ਨੂੰ ਸਾਡੇ ਅਸੀਂ ਸਮਾਜ ਅਸੀਂ ਭਾਰਤ ਚਾਰੇ ਨੂੰ ਤੇ इवन ਸਾਡੇ ਜਿਹੜੀ ਮੈਡੀਕਲ ਫੈਕਲਟੀ ਹੈਗੀ ਆ ਮੈਡੀਕਲ ਫਰਟੀਲਿਟੀ ਹੈਗੀ ਆ ਕਿਉਂ ਇਹੋ ਜਿਹੇ ਹਰਕਤਾਂ ਇਹੋ ਜਿਹੇ ਸਾਥਸ਼ਾ ਸਿਰਫ ਖਬਰਾਂ ਚ ਰਹਿ ਲਈ ਕਰਨਗੇ ਅਸੀਂ ਉਹਨਾਂ ਕੋ ਐਕਸਪੈਕਟ ਨਹੀਂ ਕਰਦੇ ਆ ਕਿਉਂ ਇਸ ਲੈਵਲ ਤੇ ਇਸ ਲੈਵਲ ਤੇ ਆ ਜਾਣਗੇ ਉਹ ਹਾਲਾਂਕਿ ਮੇਰਾ ਮੇਰਾ ਕੋਈ ਮਨ ਨਹੀਂ ਸੀ ਆ ਜਾਣ ਦਾ ਇੱਥੇ ਪ੍ਰੈਸ ਕੌਂਫਰੈਂਸ ਕਰਨ ਦਾ ਮੇਰੇ ਪਰਿਵਾਰ ਵਿੱਚ ਮੇਰੀ ਵਾਈਫ ਨੇ ਕਿਹਾ ਕਿ ਤੁਸੀਂ ਛੱਡੋ ਕੀ ਕਰਨਾ ਚਾਹੁੰਦੇ ਮੇਰੇ ਕੋ ਦੋ ਬੱਚੇ ਨੇ ਮੇਰੇ 4 ਇਅਰ 올ਡ ਐਂਡ 3 ਇਅਰ 올ਡ ਬਣੇ ਐਂਡ ਉਹਨਾਂ ਦੇ ਮਾਂ ਤੇ ਪਿਓ ਵਿਚ ਦਿਲ ਕੋ ਵੀ ਦੱਸ ਰੋਕੀ ਉਸੇ ਸ਼ਰਿਆਂ ਖੋਲਿਆਂ ਉਸੇ ਇਹੋ ਸਾਡੇ ਸਮਾਜ ਸਾਡੇ ਪਰਿਵਾਰਾਂ ਵਿੱਚ ਤੁਸੀਂ ਸੁਨੇਹਾ ਲਾ ਰਹੇ ਹੋ ਇਹੇ ਉਮੀਦਾਂ ਸਾਡੀਆਂ ਤੁਹਾਡੇ ਕੋਲ ਤੁਸੀਂ ਗੱਲ ਕਰੋ ਤੁਸੀਂ ਕੰਮ ਦੀ ਗੱਲ ਕਰੋ ਵਿਕਾਸ ਦੀ ਗੱਲ ਕਰੋ ਤੁਸੀਂ ਕੋਈ ਮੁੱਦਿਆਂ ਦੀ ਗੱਲ ਕਰੋ ਤੁਸੀਂ ਕਿਉਂ ਤੁਸੀਂ ਹੁਣ ਲੋਕਾਂ ਦੇ ਪਰਿਵਾਰਾਂ ਦੇ ਬੈੱਡਰੂਮ ਚ ਮੜ ਜਾਣਾ ਤੁਸੀਂ ਉਹ ਤੇ ਸਦੀਕੀ ਪਰਸਨਲ ਲਾਈਫ ਨਹੀਂ ਹੈ ਅਸੀਂ ਕਿੱਥੇ ਖੜੇ ਆਪਾਂ ਅਸੀਂ ਕਾਹਦੀ ਲੜਾਈ ਲੜਦੇ ਆਂ ਆਪਾਂ ਦੱਸੂਗੀ ਬੜਾ ਸੁਨੇਹਾ ਉਹਨਾਂ ਬਾਰੇ ਬੜਾ ਅਸੀਂ ਦੱਸਿਆ ਸਾਨੂੰ ਕਿ ਗੁਰੂ ਮਹਾਰਾਜ ਦੇ ਬੜੇ ਪ੍ਰੇਮੀ ਨੇ ਗੁਰਬਾਣੀ ਪੜ੍ਹਦੇ ਨੇ ਸਵੇਰੇ ਗੁਰਬਾਣੀ ਪੜ੍ਹਦੇ ਨੇ ਤੇ ਸ਼ਾਮ ਨੂੰ ਆਹ ਕੰਮ ਕਰਦੇ ਨੇ ਕੀ ਹੈ ਇੱਕ ਅੰਤਿਮ ਸੇਕਤਾਰ ਇਹ ਬੋਝ ਨਹੀਂ ਗੁਰੂ ਨਗਰੀ ਗੁਰੂ ਰਾਮਦਾਸ ਜੀ ਧਰਤੀ ਤੇ ਕਿ ਇਹ ਸਾਨੂੰ ਗੁਰੂ ਸਹਿਬਾਨਾਂ ਨੇ ਗੁਰਬਾਣੀ ਦੇ ਸਿਖਾਇਆ ਉਹ ਲਿਖਿਆ ਦੱਸਿਆ ਉਹਦੇ ਵਿੱਚ ਜਿ세ਤੀ ਆਪੇ ਅਨਾਦੀ ਆਪਾਂ ਉਹਨਾਂ ਦੇ ਇੱਛੇ ਨੂੰ ਇਦਾਂ ਰੋਹੀ ਹੈ ਉਹ ਸੋ ਬੜੇ ਹੀ ਦੁਖਦਾਇਕ ਇਹ ਮਸਲਾ ਹੈਗਾ ਬੜੀ ਜੋ ਇਵੈਂਟ ਹੋਇਆ ਹੈਗਾ ਤੇ ਬੜਾ ਮੈਂ ਸਮਝਦਾ ਹਾਂ ਕਿ ਮੰਦ ਭਾਗਾ ਸਾਡੇ ਸਾਰਿਆਂ ਲਈ ਤੁਸੀਂ ਵੀ ਪੜੇ ਲਿਖੇ ਹੋ ਤੁਸੀਂ ਵੀ ਡਿਗਰੀਆਂ ਕੀਤੀਆਂ ਹੈਗੀਆਂ ਤੇ ਮੈਂ ਸਮਝਦਾ ਕਿ ਜਿੰਨਾ ਮੈਨੂੰ ਦੁੱਖ ਲੱਗਿਆ ਉਹ ਨਹੀਂ ਕੋਨੂੰ ਦੁੱਖ ਲੱਗਿਆ ਹੋਣਾ ਕਿ ਕੀ ਕੀ ਹੋ ਰਿਹਾ ਸੀ ਆਪਾਂ ਸਾਡੇ ਦੌਰ ਲਾਈ ਹੋਈ ਸੀ ਆਪਾਂ ਕਾਹਦੇ ਲੜਾਈ ਅਸੀਂ ਲੜ ਰਹੇ ਹਾਂ ਆਪਾਂ ਮੈਂ ਇਹੀ ਕਹਾਂਗਾ ਕਿ ਇਨਫ ਇਸ ਇਨਫ ਜੋ ਪਹਿਲਾਂ ਤੁਸੀਂ ਕਰਦੇ ਆਏ ਸਾਡੇ ਸਮਾਜ ਦੇ ਐਮਐਲਏ ਸਬੰਤਰਿਆਂ ਨੂੰ ਸੀ ਟਾਰਗੇਟ ਕਰਦੇ ਆਏ ਅੱਜ ਤੋਂ ਬਾਅਦ ਮੈਂ ਕਹਾਂਗਾ ਕਿ ਤਰੀਕ ਯਾਦ ਰੱਖ ਲਮ 18 ਜੂਨ 2025 ਕਿ ਅੱਜ ਤਾਂ ਬਾਦਰ ਮੁਜੋਦ ਦੇ ਫਸਟਪਲਾਟ ਤੱਕ ਹੋ ਗਏ। ਸੇਰਨਾਖਿਓ ਦੱਸਿਆ ਨਹੀਂ। ਬੜੇ ਦੁਖੀ ਹਿਰਦੇ ਨਾਲ ਮੈਂ ਬੈਠਾ ਇੱਥੇ ਕਿਤਾ ਮੇਰੇ ਨਾਲ ਬੋਲਦਾ ਨਹੀਂ ਹੁੰਦਾ। ਉਹ ਘਟ ਗੱਲ ਕਰੀ ਦੀਏ ਉਹ ਨਾ ਤੋਲ ਕੇ ਅਸੀਂ ਗੱਲ ਕਰੀ ਦੀ ਆਪਾਂ। ਤੇ ਇਹੋ ਕਿ ਅੰਡਰਸਟੈਂਡ ਕਿ ਅਸੀਂ ਕਿੰਨੇ ਦੁਖੀ ਆ ਮੇਰਾ ਪਰਿਵਾਰ ਕਿੰਨਾ ਦੁਖੀ ਆ ਜਿਹੜੇ ਸਾਡੇ ਜਾਣਕਾਰ ਨੇ ਉਹ ਕਿਨੇ ਦੂਰ ਨੇ ਸਿਰਫ ਆਪਣਾ ਨਾਮ ਚਮਕਾਉਣ ਲਈ ਤੁਸੀਂ ਇਹੋ ਜਿਹੀ ਹਰਕਤਾਂ ਤੇ ਪਹੁੰਚ ਕੇ ਤੁਸੀਂ ਤੇ ਅੱਜ ਤੇ ਅੱਜ ਕੱਲ ਦੇ ਜਰਨੈਲ ਕੀ ਕੰਮ ਕਰਦੇ ਨੇ ਫਿਰ ਇਹੀ ਕੰਮਾ ਕਰਉ ਰਹਿ ਗਏ ਕਿਸ ਨੂੰ ਨੀਜੀ ਟਾਰਗੇਟ ਕਰ ਲੋ ਕਿਸ ਦੀ ਫੈਮਿਲੀ ਟਾਰਗੇਟ ਕਰ ਲੋ ਕਿਸੇ ਵੀ ਫੋਟੋਸ ਵੀਡੀਓਸ ਤੁਸੀਂ ਸਰਕੂਲੇਟ ਕਰ ਲੋ ਤੁਸੀਂ ਤੇ ਅੱਜ ਦੇ ਜਰਨਲਾਂ ਦਾ ਫਿਰ ਇਹੀ ਕੰਮ ਰਹਿ ਗਿਆ ਫਿਰ ਸੋ ਮੈਂ ਅੱਜ ਜਿਹੜੀ ਪੀਸੀ ਐਸੇ ਮੁੱਦੇ 'ਚ ਰੱਖੀ ਹੈ ਕਿ ਜੜੀ ਬਰੀ ਫੋਟੋ ਦੇ ਨਾਲ ਇੱਕ ਲੇਢੀ ਦੀ ਫੋਟੋ ਜੋ ਕਿ ਬੇਰੇ ਪੱਲਾ ਹੋ ਐਕਸ ਵਾਈਸ ਤੇਗੇ ਉਹਨਾਂ ਦੀ ਫੋਟੋ ਨੂੰ ਐਦਿਲ ਕਰਕੇ ਮਿਲਣਾ ਜੋੜ ਕੇ ਠੀਕੇ ਤੇ ਉਹ ਸਫਲ ਕੀਤਾ ਜਾ ਰਹੇ ਹੈ ਤੇ ਦੇ ਵਿੱਚ ਜਿਹੜਾ ਮੇਰਾ ਅੱਜ ਦਾ ਮੌਜੂਦਾ ਪਰਿਵਾਰ ਹੈਗਾ ਤੇ ਉਸ ਉਸ ਲੜਕੀ ਦਾ ਪਰਿਵਾਰ ਉੱਤਰੋ ਜਿੱਥੇ ਵੀ ਹੋएगी ਸੁਖਸਾਲ ਹੋएगी ਖਰਾਜੀ ਖੁਸ਼ੀ ਹੋਊਗੀ ਤੇ ਜੇ ਉਹਨੂੰ ਇਹੋ ਖਬਰ ਪਹੁੰਚੇ ਤੇ ਉਹਤੇ ਕੀ ਵੀ 일이 ਹੋਗੀ ਉਹਦਾ ਕੀ ਕਸੂਰ ਹੈ ਜੇ ਲੜਾਈ ਲਾਣੀ ਤੁਸੀਂ ਮੈਨ ਨਾਲ ਲੜੋ ਤੁਸੀਂ ਮੈਨੂੰ ਸੁਨੇਹਾ ਲਾਓ ਤੁਸੀਂ ਉਹਦਾ ਉਹਦਾ ਵਿਚਾਰੇ ਦਾ ਠੀਕ ਸੂਰਤ ਕਿਉਂ ਤੁਸੀਂ ਇੰਨੀ ਚਾਰਤਾ ਦਿਖਾਉਂਦੇ ਹੋ ਕਿ ਤੁਸੀਂ ਲੇਡੀਜ਼ ਨੂੰ ਮਾਂ ਪੈਣਾ ਧੀ ਨੂੰ ਸੇ ਟਾਰਗੇਟ ਕਰਨਾ ਸ਼ੁਰੂ ਕਰਤਾ ਤੁਸੀਂ ਸੋ ਮੈਂ ਰੱਬ ਨੂੰ ਮੰਨਣ ਵਾਲਾ ਬੰਦਾ ਤੇ ਫੈਸਲਾ ਮੈਂ ਲੋਕਾਂ ਦੇ ਵਿਚਾਰੀ ਚ ਤੇ ਰੱਬ ਦੇ ਵਿਚਾਰੀ ਚ ਰੱਖ ਰਿਆ ਤੇ ਮੈਨੂੰ ਪੂਰਾ ਵਿਸ਼ਵਾਸ ਆਪਣੇ ਰੱਬ ਤੇ ਕਿ ਜ਼ਰੂਰ ਸਾਨੂੰ ਉਹ ਸੌਰੀ ਸਾਫ਼ ਦਵਾਨਗੇ ਸੋ ਇਹਨਾਂ ਸ਼ਬਦਾਂ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚੇ ਤੇ ਇੱਕ ਵਾਰੀ ਫਿਰ ਮੈਂ ਤੁਹਾਡਾ ਸਵਾਗਤ ਕਰਦਾ ਦਿ ਲੋ ਤੁਹਾਡਾ ਧੰਨਵਾਦ ਕਰਦਾ ਕਿ ਬੜੇ ਸ਼ੋਰ ਸ਼ਰ ਦੇ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਬਹੁਤ ਬਹੁਤ ਸ਼ੁਕਰੀਆ ਮੈਂ ਤੁਹਾਨੂੰ ਇੱਕ ਦਿਖਾਉਣਾ ਹੈ ਕਿ ਬਹੁਤ ਜਨਾ ਕਿ ਮੇਰੇ ਤੇ ਕੀਤਾ ਗਿਆ ਸਾਰਾ ਜੋੜ ਕੀਤਾ ਜਿੰਨੇ ਵੀ ਕੀਤਾ ਕੀ ਤੁਸੀਂ 24 ਘੰਟੇ ਬੀਤਣ ਤੋਂ ਬਾਅਦ ਵਿਕੇ ਤੇ ਪਛਾਤਾਤ ਕਰਾਇਆ ਜਾਂ ਜਿੰਨਾ ਤੋਂ ਹਸਪਤਾਲ ਦੇ ਵੱਲੋਂ ਮੈਂ ਦੱਸ ਸਮਾਂ ਕੀ ਰਿਕੁਐਸਟ ਕੰਪਲੀਟ ਚਲ ਗਈ ਹੈਗੀ ਇਨਵੈਸਟੀਗੇਸ਼ਨ ਜਰਸੀ ਆਪਣਾ ਕੰਮ ਕਰ ਰਹੀ ਹੈ ਸਾਨੂੰ ਪੂਰਾ ਉਹਦੇ 'ਤੇ ਵਿਸ਼ਵਾਸ ਹੈਗਾ ਪਰ ਉਹਨੂੰ ਵੀ ਓ ਕਿਤੇ ਨਾ ਕਿਤੇ ਪਹੁੰਚਣ ਕੀ ਤਾਂ ਜ਼ਰੂਰ ਦਾ ਹਾਲ ਹੈ ਜਿੱਥੇ ਪਾਈ ਨਹੀਂ ਕਿਤੇ ਨਾ ਕਿਤੇ ਜਾਣਾ ਜੀ ਹਾਂ ਜੀ ਕਿਸੇ ਦੇ ਬਾਈ ਨੇਮ ਕੀ ਜੀ ਬਾਈ ਨੇਮ ਕਿਹਦੇ ਖਿਲਾਫ ਕਿਹਨਾਂ ਦੇ ਖਿਲਾਫ ਬੀਬੀ ਜੀ ਬਾਈ ਨੇਮ ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ ਇੱਕ ਵੀ ਸ਼ਬਦ ਉਹਦਾ ਨਾਮ ਨਹੀਂ ਲਿਆ ਮੈਂ ਜਦ ਕੰਪਲੇਟ ਜਦ ਕੰਪਲੇਟ ਹੋ ਗਿਆ ਪੁਲਿਸ ਜੀ ਤੁਸੀਂ ਕੰਪਲੇਟ ਕਿਹੜਾ ਕਿਹਦਾ ਕੰਮ ਕਰਦੇ ਹੋ ਬਾਈ ਨੇਮ ਹੋਈ ਹੈ ਵਿਕਰਮਜੀਤ ਸਿੰਘ ਜੀ ਦੇਖੋ ਠੀਕ ਹੋ ਗਿਆ ਠੀਕ ਨਹੀਂ ਕਿਉਂ ਮੈਂ ਪੁਲਿਸ ਦਰਸ਼ਕ ਦਰਸ਼ਕ ਇਹ ਪਤਾ ਨਹੀਂ ਹੋ ਸਕਦਾ ਕਿ ਜਾਂ ਤੁਹਾਡੇ ਕੋਲ ਚੋਣੀਆਂ ਤੇ ਤੁਹਾਡੇ ਪਤਨੀ ਕੋਲ ਚੋਣੀਆਂ ਹਾਂ ਇਹ ਲੀਕ ਕਿਥੋਂ ਹੋਈ ਆ ਹੋਰ ਕਿਉਂ ਚਲੋ ਮੈਂ ਕਹਾਂਗਾ ਕਿ ਇਹ तकरीबन 8-10 ਸਾਲ ਪੁਰਾਣੀਆਂ ਹੈਗੀਆਂ ਜੀ ਇਹ ਨਾ ਐਡੀ ਐਨੀ ਟੈਕਨੋਸ ਕਿਉਂ ਆ ਗਿਆ ਨਾ ਐਡਿਟੀਆਂ ਹੋ ਜਾਂਦੀਆਂ ਹਾਂ ਜੇ ਤੁਸੀਂ ਕਹਿ ਰਹੇ ਮੋਬਾਈਲ ਹੋ ਸਕਦੀਆਂ ਨਾ ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ ਦੋ ਚੀਜ਼ਾਂ ਹੋ ਗਈਆਂ ਨਹੀਂ ਨਹੀਂ ਮੈਂ ਸਮਝ ਰਿਹਾ ਤੁਸੀਂ ਕਿਹਾ ਕਿ ਕਿਵੇਂ ਐਡਿਟਆਂ ਗਿਆ ਇੱਕ ਐਡਿਟ ਟੂਲਸ ਵਗੈਰਾ ਲੇਕਿਨ ਇੱਕ ਨਾਰੇ ਤੁਸੀਂ ਕਹਿ ਰਹੇ ਕਿ 10 ਸਾਲ ਪੁਰਾਣੀਆਂ ਨਾ ਫੋਟੋ ਹਾਂ ਜੀ ਇਹ ਪੌਸਿਬਿਲਿਟੀ ਨਹੀਂ ਬਣਦੀ ਮੇਰੀ 125cc ਪੂਰਾ ਮੋਡੀਫਾਈ ਕੀਤਾ ਹੋਇਆ ਮੈਂ ਕਰ ਰਿਹਾ ਹਾਂ ਇੱਕ ਵਾਰ ਡਿਵੋਰਸ ਵੀ ਹੋਇਆ ਸੀਗਾ ਤੁਹਾਡਾ ਚਲੋ ਉਹ ਤਾਂ ਦੇਖੋ ਸਰ ਆਪਾਂ ਉਹਦੇ ਗੱਲਾਂ ਚਲੀ ਜਾਂਦਾ ਹਾਂ ਜੀ ਸਾਹਿਬ ਜੀ ਇਸ ਤੋਂ ਪਹਿਲਾਂ ਇਹ ਸਿੱਟਾ ਹੋਇਆ ਹੈ ਕਿ ਕਾਹਦੀਆਂ ਬਾਰੇਿਕ ਨਹੀਂ ਹੋਇਆ ਤੁਸੀਂ ਇਹ ਕੀ ਕਰਦੇ ਹੋ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਨੇ ਡਿਵੋਰਸ ਅਹ ਕੋਈ ਤੇ ਮੈਂ ਕਹੂੰਗਾ ਕਿ ਦੈਟਸ ਅ ਵੈਰੀ ਵੈਰੀ ਪਰਸਨਲ ਟੂ ਬੀ ਜਦੋਂ ਤੁਸੀਂ ਕੋਸਲ ਪਹੁੰਚ ਰਹੇ ਹੋ ਤੁਹਾਡਾ ਕੋਈ ਹੱਕੜੀ ਰਹਿ ਕੇ ਮਾਰੇ ਚਾਹੀਦਾ ਹੈ ਕਿ ਪੈਸਾ ਉਹ ਗੱਲ ਉਹ ਬਸ ਉਹ ਤਾਂ ਉਹਦੇ ਆਵੇ ਤਾਂ ਕੰਪਲੀਟ ਕੀਤੀ ਤੁਸੀਂ ਇੰਸਪੈਕਟੇ ਹੁਸ਼ਿਆਰ ਹੋ ਪੀਸ ਹਾਂਜੀ ਬਿਕ ਸੈ ਤੁਸੀਂ ਇਹ ਗੱਲ ਕੰਨ ਵੀ ਨਹੀਂ ਲਿਖਿਆ ਵੀ ਇਹ ਏਕ ਪੁਲ ਵਸਦਾ ਹੈ ਜੀ ਬਟ ਉਹ ਇੱਕ ਤੁਸੀਂ ਕਹਿੰਦੇ ਫੋਟੋ ਪੁਰਾਣੀ ਹੈ ਰਸਤਾ ਸਨ ਪੁਰਾਣੀ ਉਹਨਾਂ ਨੇ ਵਿਕਰਮਜੀਤ ਜੀ ਨੇ ਐਲਸੋਰਿਕ ਲੇਅਨ ਦਿੱਤਾ ਕਿ ਇਹ ਤੁਹਾਡੀ ਸੈਲਫੀ ਹੈ ਦਿਸ ਵਾਟ ਹੀ ਇਸ ਲੇਅਨ ਜੀ ਜੀ ਨਹੀਂ ਹਸਬੰਡ ਬਾਈ ਸਲਕੀ ਨੂੰ ਲੈ ਸੰਗੀਕ ਇਹ ਆਈ ਤਾਂ ਬਹੁਤ ਗਲਤ ਕੀਤੀ ਹੈਗਾ ਦੋਸਤੋ ਸਰ ਉਹਨਾਂ ਨੇ ਆਪਣੀ ਸਟੇਟਸ ਦੇ ਵਿੱਚ ਥੱਲੇ ਕੀ ਵੀਡੀਓ ਜਲਦੀ ਵੀਡੀਓ ਵੀ ਹੈਗੀ ਹੈ ਪਤਾ ਦਿਓ ਉਹਨਾਂ ਕੋਈ ਵੀ ਜੇ ਕਹਿੰਦੇ ਹੈਗੇ ਉਹ ਕਹਿ ਰਹੇ ਇੱਕ ਦੱਸੋ ਕੱਲ 7:00 ਵਜੇ ਅੱਠ ਮਹੀਨੇ ਪਹਿਲਾਂ ਟਵਿੱਟਰ ਤੇ ਕੋਈ ਅਸ਼ੋਕ ਲੰਗ ਲਿਆ ਜੀ ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਫੋਟੋ ਜੀ ਉਹ ਔਰ ਦੇਖੋ ਬਾਅਦ ਇਹ ਸਰਕੂਲੇਟ ਹੋਈ ਹੈ ਕਿ ਕਰਮਸ਼ਿਆ ਨੇ ਉਹ ਆਫੀਸ ਤੋਂ ਆਪਣੇ ਅੰਦਰ ਮਾਰਚ ਕਰ ਲਿਆ ਉਹ ਹੀ ਉਹ ਹੀ ਬੈਕ ਡਾਇਸੋਕ ਨਾਮਕ ਜੋਬ ਨਾ ਰਿਕੇ ਬਿਲੋਂ ਨਾਮ ਹੁੰਦਾ ਉਹ ਉਹ ਸਾਡੇ ਕੀ ਕਹਿੰਦੇ ਰੋਸ਼ਾਨਪੁਰ ਚ ਜਦੋਂ 210 16 17 ਦੀ ਲਕਸ਼ੀ ਪਾਰਟੀ ਬਣ ਰੋ ਦੱਸੂ ਦੈਟਸ ਵਾਈ ਕੀ ਇਹ ਇਹ ਸਟਾਰਟ ਟੂ ਡੈਮੇਜ ਯੂ ਦੈਟ ਆ ਡੋਟ ਨੋ ਹਾਉ ਦੋ ਪ੍ਰੋਸੈਸ ਸਟਾਰਟਡ ਪਰ ਉਹ ਹੀ ਪਰ ਦਸੂ ਕੋ 16 17 ਸਾਡੇ ਲਕਸ਼ੀ ਪਾਰਟੀ ਬਣ ਡੈਟ ਆਲਸੋ ਹੀ ਇਸ ਸਟਾਰਟ